ਕਿਸੇ ਨੂੰ ਪੈਸੇ ਦੇ ਕੇ ਰੋਕ ਲਓ, ਜਿਹੜਾ ਨਹੀਂ ਮੰਨਦਾ ਪੈਸੇ ਨਾਲ ਉਹਨੂੰ ਵੈਸੇ ਧੱਕੇ ਨਾਲ ਰੋਕ ਲਓ।
ਸੀਐਮ ਦੀ ਜਿਹੜੀ ਫੋਟੋ ਹੈ, ਉਸ ਤੇ ਵੀ ਕਾਪੀਰਾਈਟ ਕਲੇਮ ਆ ਗਿਆ।
ਡੈਮੋਕ੍ਰੇਸੀ ਨੂੰ ਬਹੁਤ ਵੱਡੀ ਸੱਟ ਲਾਉਣ ਵਾਲੀ ਗੱਲ ਹੈ। ਪ੍ਰੈਸ ਨੂੰ ਚਾਹੁੰਦੇ ਨੇ ਜਿਹੜੇ ਅਸੀਂ ਗਲਤ ਕੰਮ ਕਰ ਰਹੇ ਨੇ ਉਹ ਨਾ ਆ ਸਕਣ ਸਾਹਮਣੇ। ਕੋਰਟ ਵੀ ਜਿਹੜਾ ਇੱਕ ਤਰੀਕੇ ਨਾਲ ਧੱਕਾ ਹੋ ਰਿਹਾ, ਉਹਦੀ ਬਾਂਹ ਫੜਨ ਤੋਂ ਥੋੜ੍ਹਾ ਜਿਹਾ ਝਿਜਕਦੇ ਨੇ। ਇਹ ਪਾਰਟੀ ਸਦਾ ਤੇ ਪਾਵਰ 'ਚ ਰਹਿਣੀ ਨਹੀਂ। ਚੀਫ ਮਿਨਿਸਟਰ ਵੀ ਕਹਿੰਦਾ ਗੈਂਗਸਟਰ ਖਤਮ ਕਰ ਦਿਆਂਗੇ, ਡੀਜੀਪੀ ਵੀ ਕਹਿ ਰਿਹਾ। ਪਤਾ ਨਹੀਂ ਕੋਈ ਜੈਨੂਅਨਲੀ ਫੜਦੇ ਨੇ ਕਿ ਕੋਈ ਹੋਰ ਬੰਦਾ ਫੜ ਕੇ ਮਾਰ ਦਿੰਦੇ ਨੇ ਜਸਟ ਟੂ ਕਲੇਮ ਕ੍ਰੈਡਿਟ। ਪਹਿਲਾਂ ਕਦੇ ਪੰਜਾਬ 'ਚ ਕ੍ਰਾਈਮ ਰੋਕਿਆ ਨਹੀਂ ਗਿਆ?
ਹੂੰ।
ਉਦੋਂ ਕੋਈ ਐਨਕਾਊਂਟਰ ਹੁੰਦੇ ਸੀ?
ਹੂੰ।
ਇਹ ਸਿਲਸਿਲਾ ਤਾਂ ਅੱਸੀ ਨੱਬੇ ਦੇ ਦਹਾਕੇ 'ਚ ਸ਼ੁਰੂ ਹੋਇਆ ਨਾ। ਇੱਕ ਬੜੀ ਸੋਮ ਜਿਹੀ ਜਨਾਨੀ ਦਾ ਕੱਚੀ ਕੰਧ ਸੀ ਜਿਹੜੀ ਢਾਹ ਕੇ ਢਾਹ ਰਹੇ ਸੀ ਔਰ ਉੱਥੇ ਲੋਕੀ ਇਕੱਠੇ ਹੋਏ, ਜਿਹੜੇ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਇਹ ਵੇਚਦੇ ਨੇ ਨਸ਼ਾ, ਉਹ ਸਾਰਿਆਂ ਨੇ ਕਿਹਾ ਜੀ ਇਹ ਨਸ਼ਾ ਨੁਸ਼ਾ ਕੋਈ ਨਹੀਂ ਵੇਚਦੇ ਸੀ।
ਜੀ।
ਤੇ ਪੰਜਾਹ ਗਾਵਾਂ ਜਿਹੜੀਆਂ ਗਊਸ਼ਾਲਾ 'ਚ ਮਰ ਗਈਆਂ, ਉਹਦੀ ਤੇ ਹਾਈ ਕੋਰਟ ਸੋ ਨੋਟਿਸ ਲੈ ਲੈਂਦਾ।
ਹੂੰ।
ਤੇ ਜਦੋਂ ਬੰਦੇ ਮਾਰੇ ਜਾਂਦੇ ਨੇ ਇਲੀਗਲੀ, ਉਹ ਕਿਸੇ ਹਾਈ ਕੋਰਟ ਨੂੰ ਨਜ਼ਰ ਨਹੀਂ ਆਉਂਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜੀ ਡਿਜੀਟਲ ਐਮਰਜੈਂਸੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਲਾਈ ਹੋਈ ਹੈ, ਉਸ ਦੇ ਵਿੱਚ ਬਹੁਤ ਸਾਰੇ ਅਦਾਰਿਆਂ ਦੇ ਜਿਹੜੇ ਪੇਜ ਨੇ ਉਹਨਾਂ ਨੂੰ ਰਿਸਟ੍ਰਿਕਟ ਕੀਤਾ ਜਾ ਰਿਹਾ, ਕਈਆਂ ਦੇ ਪੇਜ ਬੰਦ ਕੀਤੇ ਗਏ ਨੇ। ਲੋਕ ਆਵਾਜ਼ ਟੀਵੀ ਨਾਂ ਦਾ ਇੱਕ ਅਦਾਰਾ ਹੈ, ਉਸ ਦਾ ਇੱਕ ਪੇਜ ਬੰਦ ਕੀਤਾ ਗਿਆ, ਫੇਸਬੁੱਕ ਪੇਜ। ਰਤਨ ਧਾਲੀਵਾਲ ਇੱਕ ਇੰਡੀਪੈਂਡੈਂਟ ਜਰਨਲਿਸਟ ਨੇ, ਉਹਨਾਂ ਦੇ ਪੇਜ ਨੂੰ ਰਿਸਟ੍ਰਿਕਟ ਕੀਤਾ ਗਿਆ ਕਾਪੀਰਾਈਟਸ ਕਲੇਮ ਦੇ ਅੰਡਰ। ਤੇ ਪਿਛਲੇ ਦਿਨਾਂ ਦੇ ਵਿੱਚ ਜਰਨਲਿਸਟ ਤੇ ਐਕਟਿਵਿਸਟ ਦੇ ਉੱਪਰ ਐਫ ਆਈ ਆਰ ਦਾ ਦੇਖਿਆ, ਐਫ ਆਈ ਆਰ ਦੇ ਉੱਤੇ ਸਟੇ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਇਹ ਇਸ ਕਿਸਮ ਦੇ ਮੈਜਰਸ ਨੇ ਕਿ ਇਹ ਕਿਉਂ ਗਵਰਨਮੈਂਟ ਕਰ ਰਹੀ ਹੈ, ਖਾਸ ਤੌਰ ਤੇ ਉਹਨਾਂ ਪੋਰਟਲਸ ਦੇ ਉੱਤੇ ਕੀਤਾ ਜਾ ਰਿਹਾ ਕਿ ਜਿਹੜੀ ਕਿ ਗਵਰਨਮੈਂਟ ਦੀ ਜਿਹੜੀ ਗਵਰਨੈਂਸ ਹੈ ਜਾਂ ਉਹਨਾਂ ਦੇ ਜਿਹੜੇ ਐਕਟਸ ਨੇ ਉਹਨਾਂ ਤੇ ਕੋਈ ਕ੍ਰਿਟੀਕਲ ਵਿਊ ਰੱਖਦੇ ਨੇ ਜਾਂ ਉਹਨਾਂ ਤੇ ਕੋਈ ਉਹਨਾਂ ਦਾ ਸਵਾਲ ਹੁੰਦਾ। ਇਸ ਦੇ ਨਾਲ ਹੀ ਗੈਂਗਸਟਰਾਂ ਦੇ ਉੱਪਰ ਡੀਜੀਪੀ ਪੰਜਾਬ ਦਾ ਇੱਕ ਪ੍ਰੈਸ ਕਾਨਫਰੰਸ ਆਇਆ, ਉਸ ਦੇ ਬਾਰੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਗੱਲ ਕਰਨ ਦੇ ਲਈ ਨੇ ਜਸਟਿਸ ਰਣਜੀਤ ਸਿੰਘ ਜੀ, ਜਿਹੜੇ ਕਿ ਪੀਐਚਆਰਓ ਜਿਹੜੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ ਉਸ ਨੂੰ ਹੁਣ ਹੈੱਡ ਕਰ ਰਹੇ ਹੈ, ਉਹਦੇ ਚੇਅਰਪਰਸਨ ਨੇ। ਆਪਾਂ ਉਹਨਾਂ ਤੋਂ ਪੁੱਛਦੇ ਹਾਂ ਫਰੀਡਮ ਆਫ ਐਕਸਪ੍ਰੈਸ਼ਨ ਦੇ ਹਵਾਲੇ ਨਾਲ, ਪ੍ਰੈਸ ਦੀ ਆਜ਼ਾਦੀ ਦੇ ਹਵਾਲੇ ਨਾਲ ਇਹ ਜਿਹੜੇ ਸਾਰੇ ਮੈਜਰਸ ਨੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਦੇ, ਭਗਵੰਤ ਮਾਨ ਗਵਰਨਮੈਂਟ ਦੇ, ਇਹ ਕੀ ਸੁਨੇਹਾ ਦੇ ਰਹੇ ਨੇ? ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਸ਼ੁਕਰੀਆ।
ਸਰ ਸਰ ਜਿਹੜਾ ਆਰਟੀਕਲ ਉੱਨੀ ਹੈ ਆਪਣੇ ਕਨਸਟੀਟਿਊਸ਼ਨ ਦਾ, ਫੰਡਾਮੈਂਟਲ ਰਾਈਟ ਹੈ ਫਰੀਡਮ ਆਫ ਐਕਸਪ੍ਰੈਸ਼ਨ ਦਾ, ਤੇ ਇੱਕ ਪਾਸੇ ਇਹ ਰਾਈਟ ਹੈ ਸਾਨੂੰ, ਇੱਕ ਪਾਸੇ ਆਪਾਂ ਦੇਖ ਰਹੇ ਹਾਂ ਕਿ ਪ੍ਰੈਸ ਜਿਹੜੀ ਹੈ ਜਾਂ ਡਿਜੀਟਲ ਮੀਡੀਆ ਦੇ ਜਿਹੜੇ ਲੋਕ ਨੇ ਉਹਨਾਂ ਤੇ ਉਹਨਾਂ ਨੂੰ ਉਹਨਾਂ ਨੂੰ ਬਲੌਕ ਕੀਤਾ ਜਾ ਰਿਹਾ, ਕਿਵੇਂ ਤੁਸੀਂ ਦੇਖਦੇ ਹੋ?
ਇਹ ਮੇਰੇ ਵਿਚਾਰ ਨਾਲ ਬੜਾ ਅਨਕਨਸਟੀਟਿਊਸ਼ਨਲ ਐਕਟ ਹੈ।
Right of freedom of speech ਜਿਹੜੀ ਹੈ, ਉਹ ਫੰਡਾਮੈਂਟਲ ਰਾਈਟ ਹੈ, ਕਨਸਟੀਟਿਊਸ਼ਨਲੀ ਗਰੰਟੀਡ ਰਾਈਟ ਹੈ। ਉਹਨੂੰ ਕਿਸੇ ਵੀ ਤਰੀਕੇ ਨਾਲ ਜਦੋਂ ਅਹ, ਮਤਲਬ ਕਿ ਕੰਟਰੋਲ ਕੀਤਾ ਜਾਂਦਾ ਹੈ, ਜਾਂ ਗਵਰਨਮੈਂਟ ਦੇ ਅਦਾਰੇ ਵੱਲੋਂ ਜਾਂ ਕਿਸੇ ਵੱਲੋਂ ਜਾਂ ਇੰਡੀਵਿਜੂਅਲ ਵੱਲੋਂ ਵੀ, ਉਹ ਜਿਹੜਾ ਨਾ ਬੜਾ ਮੰਦਭਾਗਾ ਹੁੰਦਾ ਹੈ। ਉਹ ਉਹ ਇੱਕ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਉਹ ਇੱਕ ਐਸਾ ਅ, ਕਦਮ ਸਮਝਿਆ ਜਾਂਦਾ ਹੈ ਕਿ ਜਿਹੜਾ ਬਿਲਕੁਲ ਹੀ ਲਿਆ ਨਹੀਂ ਜਾ ਸਕਦਾ, ਨਾ ਲੈਣਾ ਚਾਹੀਦਾ।
ਹੂੰ ਤਾਂ ਤੁਸੀਂ ਕੀ ਸਮਝਦੇ ਹੋ, ਜਦੋਂ ਹੁਣ ਗਵਰਨਮੈਂਟ ਇਹ ਕਹਿ ਰਹੀ ਹੈ ਵੀ ਪਹਿਲਾਂ ਇੱਕ ਐਫ ਆਈ ਆਰ ਲੌਜ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਜਿਹਦੇ ਵਿੱਚ ਐਕਟਿਵਿਸਟ ਵੀ ਸ਼ਾਮਲ ਸੀ, ਜਿਹਦੇ ਵਿੱਚ ਜਰਨਲਿਸਟ ਵੀ ਸ਼ਾਮਲ ਸੀ, ਉਸ ਦਾ ਇੱਕ ਮੁਜ਼ਾਹਰਾ ਵੀ ਹੋਇਆ, ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਵੀ ਗਏ ਤੇ ਉੱਤੇ ਸਟੇ ਵੀ ਉਹਨਾਂ ਨੂੰ ਮਿਲੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਇੱਕ ਜਦੋਂ ਬੰਦ ਕਰਨ ਤੇ ਹੀ ਗਵਰਨਮੈਂਟ ਆ ਗਈ, ਤਾਂ ਫਿਰ ਗਵਰਨਮੈਂਟ ਇਹ ਕਲੇਮ ਕਰ ਸਕਦੀ ਵੀ ਉਹਦੇ ਵਿੱਚ ਕਲੇਮ ਇਹ ਕੀਤਾ ਜਾ ਰਿਹਾ ਕਿ ਵੀ ਜਿਹੜਾ ਸਾਡਾ ਕਾਪੀਰਾਈਟ ਹੈ, ਸਾਡਾ ਕੰਟੈਂਟ ਯੂਜ਼ ਕਰ ਰਹੇ ਹੈ, ਜਿਹੜਾ ਕਿ ਉਹ ਪਬਲਿਕ ਪੋਰਟਲਸ ਤੇ ਅਵੇਲੇਬਲ ਕੰਟੈਂਟ ਹੈ, ਜਿਹੜਾ ਕਿ ਚਾਹੇ ਭਗਵੰਤ ਸੀਐਮ ਭਗਵੰਤ ਮਾਨ ਦੀਆਂ ਫੋਟੋਜ਼ ਨੇ ਜਾਂ ਸਰਕਾਰ ਦਾ ਕੋਈ ਬਿਆਨ ਹੈ ਜਿਹਨੂੰ ਉਹਨਾਂ ਦੇ ਪੋਰਟਲਸ ਦੇ ਵੱਲੋਂ ਯੂਜ਼ ਕੀਤਾ ਗਿਆ, ਤਾਂ ਜਿਹੜਾ ਇਹ ਕਾਪੀਰਾਈਟ ਯੂਜ਼ ਕਰਨ ਦਾ ਜਿਹੜਾ ਕਲੇਮ ਹੈ, ਇਹਨੂੰ ਲੀਗਲੀ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਕੋਈ ਵੀ ਜਿਹੜਾ ਪਬਲਿਕ ਅਦਾਰਾ ਹੈ ਜਾਂ ਕੋਈ ਪਬਲਿਕ ਆਰਗੇਨਾਈਜੇਸ਼ਨ, ਜਿਸ ਤਰ੍ਹਾਂ ਗਵਰਨਮੈਂਟ ਹੈ, ਜਾਂ ਜਿਹਦੇ 'ਚ ਕੋਈ ਪਬਲਿਕ ਇੰਟਰਸਟ ਇਨਵੋਲਵਡ ਹੈ, ਜਿਹਦੇ 'ਚ ਪਬਲਿਕ ਦਾ ਕੋਈ ਮਤਲਬ public is interested in knowing something, ਉਹ ਜਿਹੜਾ ਨਾ ਉਹ ਉਹਦਾ ਉਹਦਾ ਕੋਈ ਕਲੇਮ ਕਾਪੀਰਾਈਟ ਮੇਰੇ ਵਿਚਾਰ ਨਾਲ ਨਹੀਂ ਕੀਤਾ ਜਾ ਸਕਦਾ। ਜਿਹੜਾ ਕੋਈ ਪਬਲਿਕ ਅਦਾਰੇ ਤੇ ਪਬਲਿਕ ਤੇ ਜੇ ਕੋਈ ਚੀਫ ਮਿਨਿਸਟਰ ਜਾਂ ਕੋਈ ਗਵਰਨਮੈਂਟ ਦਾ ਬੁਲਾਰਾ ਕੋਈ ਗੱਲ ਐਸੀ ਕਿਸੇ ਟੌਪਿਕ ਤੇ ਕਰਦਾ ਹੈ, ਉਹਦਾ ਕੋਈ ਕਾਪੀਰਾਈਟ ਨਹੀਂ ਹੋ ਸਕਦਾ। That is the information which is being shared with the public at large and it cannot be claimed as a copyright ਕਿ ਸਾਡਾ ਕਾਪੀਰਾਈਟ ਹੈ। ਜੇ ਅਸੀਂ ਕੋਈ ਫਰਜ਼ ਕਰੋ, ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਆ, ਕੱਲ੍ਹ ਪਰਸੋਂ ਇੱਕ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਵਾਲਾ ਇਸ਼ੂ ਹੋਇਆ, ਉਹ ਇੱਕ ਜਿਹੜਾ ਕਿਹਾ ਗਿਆ ਸੀ ਕਿ ਭਗਵੰਤ ਮਾਨ ਨੇ ਕਿਤੇ ਸਟੇਟਮੈਂਟ ਦਿੱਤੀ, ਚੀਫ ਮਿਨਿਸਟਰ ਨੇ, ਕਿ ਇੱਕ ਸੌ ਉਨਤਾਲੀ ਸਰੂਪ ਜਿਹੜੇ ਨੇ ਉਹ ਉਹਨਾਂ ਦਾ ਕੋਈ ਰਿਕਾਰਡ ਨਹੀਂ ਪਾਇਆ ਗਿਆ, ਇਹ ਨਹੀਂ ਪਾਇਆ ਗਿਆ, ਔਰ ਉਹ ਫਿਰ ਫਿਰ ਉਹ ਝੂਠਾ ਨਿਕਲਿਆ ਬਿਆਨ ਤੇ ਫਿਰ ਉਹਨੂੰ ਕੰਟਰਾਡਿਕਸ਼ਨ ਜਾ ਕੇ ਆਪਣਾ ਫਾਈਨਾਂਸ ਮਿਨਿਸਟਰ ਨੇ ਕੀਤੀ।
ਹਾਂਜੀ। ਬਿਲਕੁਲ ਠੀਕ। ਜੀ।
ਹੁਣ ਇਹ ਜਿਹੜਾ ਇਸ਼ੂ ਹੈ, ਇੱਕ ਇੱਕ ਇਹਦਾ ਕੋਈ ਕੋਈ ਕਾਪੀਰਾਈਟ ਕਲੇਮ ਕਰ ਸਕਦੇ ਹੈ? ਇਹਦੇ ਇੱਕ ਇਨਫੋਰਮੇਸ਼ਨ ਹੈ ਜਿਹੜੀ ਪਬਲਿਕ ਡੋਮੇਨ 'ਚ ਉਹਨਾਂ ਨੇ ਸ਼ੇਅਰ ਕੀਤੀ ਤੇ ਪਬਲਿਕ ਡੋਮੇਨ 'ਚ ਆਈ। ਉਹ ਸਾਰਿਆਂ ਦਾ ਰਾਈਟ ਹੈ ਉਹਦਾ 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 ਜਾਣਨਾ, ਉਹਦੇ ਬਾਰੇ ਬੈਕਗ੍ਰਾਉਂਡ ਜਾਣਨਾ, ਜਾਂ ਜੇ ਉਹ ਚੀਜ਼ ਕਿਸੇ ਜਰਨਲਿਸਟ ਸ਼ੇਅਰ ਕਰਦਾ ਹੈ ਕਿ ਜੀ ਇਹ ਝੂਠ ਬੋਲਿਆ ਜਾਂ ਕੋਈ ਕੀਤਾ, ਇਹਦੇ 'ਚ ਕਾਪੀਰਾਈਟ ਦਾ ਕੀ ਕੰਮ ਆਉਂਦਾ? ਸਿਮਿਲਰਲੀ ਕੋਈ ਵੀ ਗਵਰਨਮੈਂਟ ਦਾ ਜਿਹੜਾ ਕੋਈ ਵੀ ਗਵਰਨਮੈਂਟ ਦਾ ਅਦਾਰਾ ਹੈ, ਗਵਰਨਮੈਂਟ ਪੰਜਾਬ ਦਾ ਜਾਂ ਕੋਈ ਐਸੀ ਪਬਲਿਕ ਅਥਾਰਟੀ ਜਿਹਦਾ ਕੋਈ ਐਕਸ਼ਨ ਹੁੰਦਾ ਹੈ, ਉਹ ਜਿਹੜਾ ਨਾ ਉਹਦੇ ਕੋਈ ਕਾਪੀਰਾਈਟ ਨਹੀਂ ਹੋ ਸਕਦਾ। ਉਹ ਕੀ ਕਾਪੀਰਾਈਟ ਹੋ ਸਕਦਾ ਉਹਦੇ 'ਚ?
ਜੀ
ਤਾਂ it is meant for informing the public and the journalist ਇਹ ਆਪਣੀ ਡਿਊਟੀ ਪਰਫਾਰਮ ਕਰਦੇ ਨੇ ਕਿ ਉਹ ਉਹ ਪਬਲਿਕ ਡੋਮੇਨ 'ਚ ਲਿਆਉਂਦੇ ਨੇ ਉਹ ਗੱਲ ਜਿਹੜੀ ਕਿ ਪਬਲਿਕ ਦੇ ਇੰਟਰਸਟ ਵਾਸਤੇ ਹੁੰਦੀ ਆ, ਜਿਹੜੀ ਇੰਟਰਸਟ ਆਫ ਪਬਲਿਕ ਨਹੀਂ, ਪਬਲਿਕ ਇੰਟਰਸਟ ਵਾਸਤੇ ਜਿਹੜੀ ਹੁੰਦੀ।
ਜੀ।
ਇਹ ਡਿਫਰੈਂਸ ਹੋਣਾ ਚਾਹੀਦਾ।
ਇੱਕ ਹੁੰਦਾ ਪਬਲਿਕ ਇੰਟਰਸਟ, ਇੱਕ ਹੁੰਦਾ interest of public.
ਜੀ।
ਇੰਟਰਸਟ ਆਫ ਪਬਲਿਕ ਵਾਲੀ ਗੱਲ ਤੇ ਕਿਸੇ ਕੋਈ ਕਿੰਤੂ ਪਰੰਤੂ ਹੋ ਸਕਦਾ ਹੈ, ਪਰ ਜਿਹੜੀ ਗੱਲ ਪਬਲਿਕ ਇੰਟਰਸਟ ਲਿਆਉਣੀ ਜ਼ਰੂਰੀ ਹੈ, ਉਹਦੇ ਤੇ ਮੇਰੇ ਵਿਚਾਰ ਨਾਲ ਕੋਈ ਕਾਪੀਰਾਈਟ ਦਾ ਕੋਈ ਕਲੇਮ ਨਹੀਂ ਬਣਦਾ।
ਤਾਂ ਜੇ ਆਮ ਆਦਮੀ ਪਾਰਟੀ ਦਾ ਜਿਹੜਾ ਆਫੀਸ਼ੀਅਲ ਪੇਜ ਹੈ, ਤੁਹਾਨੂੰ ਪਤਾ ਹੁਣ ਫੇਸਬੁੱਕ, ਸਾਰੇ ਸੋਸ਼ਲ ਮੀਡੀਆ ਪੋਰਟਲਸ ਨੂੰ ਯੂਜ਼ ਕੀਤਾ ਜਾਂਦਾ, ਤੇ ਆਮ ਆਦਮੀ ਪਾਰਟੀ ਦਾ ਆਫੀਸ਼ੀਅਲ ਪੇਜ ਹੈ ਜਾਂ ਕਾਂਗਰਸ ਦਾ ਕੋਈ ਪੇਜ ਹੈ ਜਾਂ ਬੀਜੇਪੀ ਦਾ ਕੋਈ ਪੇਜ ਹੈ, ਜੇ ਉਹ ਕੰਟੈਂਟ ਸ਼ੇਅਰ ਕਰਦੇ ਨੇ, ਉਸ ਕੰਟੈਂਟ ਉਸ ਕੰਟੈਂਟ ਨੂੰ ਕੋਈ ਯੂਜ਼ ਕਰਦਾ ਆਪਣੇ ਪੋਰਟਲਸ ਤੇ, ਤੁਹਾਨੂੰ ਲੱਗਦਾ ਵੀ ਉਹ ਉਹਨਾਂ ਦੀ ਮਲਕੀਅਤ ਹੈ?
ਬਿਲਕੁਲ ਨਹੀਂ ਉਹਨਾਂ ਦੀ ਮਲਕੀਅਤ।
ਹੂੰ
ਉਹਨਾਂ ਦੀ ਮਲਕੀਅਤ ਕਿਸ ਤਰ੍ਹਾਂ ਸੀ? ਜਾਂ ਉਹ ਕੋਈ ਕਾਪੀਰਾਈਟ ਕਲੇਮ ਕਰਦੇ ਨੇ ਕਦੀ? ਮੇਰਾ ਖਿਆਲ ਉਹਨਾਂ ਨੇ ਕਦੀ ਨਹੀਂ ਕਲੇਮ ਕੀਤਾ, ਅੱਜ ਤੱਕ ਤਾਂ ਕਦੀ ਕਲੇਮ ਨਹੀਂ ਕੀਤਾ।
ਪਰ ਹੁਣ ਆਮ ਆਦਮੀ ਪਾਰਟੀ ਇਹੀ ਕਲੇਮ ਕਰ ਰਹੀ ਹੈ ਕਾਪੀਰਾਈਟ।
ਨਹੀਂ, ਆਮ ਆਦਮੀ ਪਾਰਟੀ ਮੇਰੇ ਵਿਚਾਰ ਨਾਲ ਉਹਨਾਂ ਦਾ ਜਸਟੀਫਾਈਡ ਨਹੀਂ ਹੈ ਇਹ ਕਲੇਮ।
ਹੂੰ
ਇਹ ਜਿਹੜੀ ਇਨਫੋਰਮੇਸ਼ਨ ਹੈ, ਕੋਈ ਵੀ ਇੱਕ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਜੇ ਉਹਨੇ ਕੋਈ ਪੋਰਟਲ ਦੇ ਵਿੱਚ ਇੱਕ ਇਨਫੋਰਮੇਸ਼ਨ ਦਿੰਦੀ ਹੈ, ਉਹ ਤੇ ਪਬਲਿਕ ਇੰਟਰਸਟ ਵਾਸਤੇ ਹੀ ਹੈ ਨਾ। ਉਹ ਕਾਹਦੇ ਵਾਸਤੇ ਦਿੰਦੇ ਨੇ ਇਨਫੋਰਮੇਸ਼ਨ?
ਜੀ।
ਕੋਈ ਪਬਲਿਕ ਨੂੰ ਦੱਸਦੇ ਹੀ ਨੇ ਨਾ, ਤੇ ਫਿਰ ਕਿਉਂ ਨਹੀਂ ਉਹ ਸ਼ੇਅਰ ਹੋ ਸਕਦੀ? ਮੇਰੇ ਵਿਚਾਰ ਨਾਲ ਉਹਦਾ ਕਾਪੀਰਾਈਟ ਕੀ ਹੋ ਸਕਦਾ?
ਹੂੰ
ਜਿਹੜੀ ਇਨਫੋਰਮੇਸ਼ਨ ਉਹ ਦਿੰਦੇ ਨੇ, ਜੇ ਤੁਸੀਂ ਅੱਗੇ ਸ਼ੇਅਰ ਕਰੋ, ਉਹਦੇ ਚ ਵਾਇਓਲੇਸ਼ਨ ਕੀ ਹੈ?
ਹੂੰ
ਸਗੋਂ ਤੇ ਉਹ ਉਹਦਾ ਉਹਦਾ ਜੇ ਕੋਈ ਉਹ ਇਨਫੋਰਮੇਸ਼ਨ ਪਬਲਿਕ ਵਾਸਤੇ ਲਿਆਉਂਦੇ ਨੇ, ਜਿਹੜੀ ਸ਼ੇਅਰ ਕੀਤੀ ਜਾਂਦੀ ਹੈ, ਉਹਦੇ ਪਬਲਿਕ ਐਟ ਲਾਰਜ the knowledge ਚ ਆਉਂਦੀ ਹੈ ਸਗੋਂ।
ਜੀ।
ਉਹਦੇ ਚ ਕਾਪੀਰਾਈਟ ਕਲੇਮ ਕਰਨਾ ਜਾਂ ਕਹਿਣਾ ਕਿ ਯੂਜ਼ ਨਹੀਂ ਹੋ ਸਕਦਾ, ਮੇਰੇ ਵਿਚਾਰ ਨਾਲ ਇਹ ਬੜੀ ਅਬਸਰਡ ਜਿਹੀ ਗੱਲ ਹੈ।
ਹੂੰ ਹੂੰ ਈਵਨ ਸੀਐਮ ਦੀ ਜਿਹੜੀ ਫੋਟੋ ਹੈ, ਉਸ ਤੇ ਵੀ ਕਾਪੀਰਾਈਟ ਕਲੇਮ ਆ ਗਿਆ, ਜਿਹੜੀ ਸੀਐਮ ਭਗਵੰਤ ਮਾਨ ਦੀ।
ਇਹ ਲੀਗਲੀ ਸਸਟੇਨੇਬਲ ਨਹੀਂ ਹੈ। ਇਹ ਤਾਂ ਬੜਾ ਹਾਸੋਹੀਣੀ ਗੱਲ ਹੈ ਕਿ ਸੀਐਮ ਦੀ ਫੋਟੋ ਤੇ ਜੇ ਕਾਪੀਰਾਈਟ ਕਲੇਮ ਆ ਜਾਏ ਕੋਈ, it is nonsensical.
ਹੂੰ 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 ਤਾਂ ਤੁਸੀਂ ਕੀ ਸਮਝਦੇ ਹੋ ਇੱਕ ਜਿਹੜੇ, ਕਿਉਂਕਿ ਜਦੋਂ ਤੋਂ ਹੁਣ ਮੋਦੀ ਗਵਰਨਮੈਂਟ ਵੀ ਜਦੋਂ ਆਈ ਸੀ ਦੋ ਹਜ਼ਾਰ ਚੌਦਾਂ 'ਚ, ਤੇ ਆਪਾਂ ਫਿਰ ਪੰਜਾਬ 'ਚ ਵੀ ਇਹ ਵਰਤਾਰਾ ਦੇਖਿਆ ਕਿ ਇੱਕ ਪ੍ਰੋ ਗਵਰਨਮੈਂਟ ਇੱਕ ਮੀਡੀਆ ਸੈਕਸ਼ਨ ਹੋ ਜਾਂਦਾ, ਇੱਕ ਫਿਰ ਇੱਕ ਕ੍ਰਿਟੀਕਲ ਹੀ ਚੱਲਦਾ। ਹੁਣ ਇਹਦੇ ਤੇ ਜਿਹੜੇ ਲੋਕਾਂ ਤੇ ਕਾਰਵਾਈ ਹੋਈ ਹੈ, ਜਿਹੜੇ ਪੋਰਟਲਸ ਤੇ ਕਾਰਵਾਈ ਹੋਈ ਹੈ, they are happens to be the critical of the government, ਉਹ ਇਹ ਹੁੰਦਾ। ਤਾਂ ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ ਪ੍ਰੈਸ ਦੀ ਆਜ਼ਾਦੀ ਜਾਂ ਗਵਰਨਮੈਂਟ ਦੇ ਉੱਪਰ ਕ੍ਰਿਟੀਕਲ ਹੋਣਾ ਪ੍ਰੈਸ ਲਈ ਜ਼ਰੂਰੀ ਹੈ ਜਾਂ ਪ੍ਰੈਸ ਵੀ ਬਾਇਸ ਹੋ ਕੇ ਚੱਲਦੀ ਹੈ?
ਮੇਰੇ ਵਿਚਾਰ ਨਾਲ ਪ੍ਰੈਸ ਇੱਕ ਬਹੁਤ ਇੰਪੋਰਟੈਂਟ ਰੋਲ ਨਿਭਾਉਂਦੀ ਹੈ। ਇੱਕ ਡੈਮੋਕ੍ਰੇਸੀ ਦੇ ਵਿੱਚ ਪ੍ਰੈਸ ਇੱਕ ਫੋਰਥ ਪਿਲਰ ਮੰਨਿਆ ਜਾਂਦਾ ਹੈ।
ਜੀ।
ਔਰ ਮੈਨੂੰ ਬੜੇ ਅ, ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਸ ਵੇਲੇ ਜਿਹੜੀ ਨੈਸ਼ਨਲ ਪ੍ਰੈਸ ਵੀ ਲੈ ਲਓ ਜਾਂ ਤੁਸੀਂ ਰੀਜਨਲ ਪ੍ਰੈਸ ਆਪਣੇ ਪੰਜਾਬ ਦੀ ਵੀ ਲੈ ਲਈਏ, ਉਹ ਇੰਡੀਪੈਂਡੈਂਟਲੀ ਬਹੁਤੇ ਜਿਹੜੇ ਅਦਾਰੇ ਨੇ ਨਾ ਇੰਡੀਪੈਂਡੈਂਟ ਨਹੀਂ ਹੈ, ਇੰਡੀਪੈਂਡੈਂਟ ਨਹੀਂ ਐਕਟ ਨਹੀਂ ਕਰ ਰਹੇ, ਜਾਂ ਉਹਨਾਂ ਨੂੰ ਕਿਸ ਤਰ੍ਹਾਂ ਕਹਿੰਦੇ ਐਡਵਰਟਾਈਜ਼ਮੈਂਟ ਨਾਲ ਲਿਓਰ ਕੀਤਾ ਜਾ ਰਿਹਾ ਹੈ ਜਾਂ ਕੁਝ ਕੀਤਾ ਜਾ ਰਿਹਾ, ਉਹ ਗਵਰਨਮੈਂਟ ਦਾ ਹੀ ਵਿਊ ਪੁਆਇੰਟ ਅੱਗੇ ਲਿਆਉਂਦੇ ਨੇ, ਜਿਹੜਾ ਇੱਕ ਬੜਾ ਮੰਦਭਾਗਾ ਸਿਚੁਏਸ਼ਨ ਹੈ।
ਹੂੰ ਜੀ।
ਬੇਸਿਕਲੀ ਇਦਾਰਾ ਇੱਕ ਅਹ, ਜਿਹੜਾ ਜਰਨਲਿਸਟ ਅਦਾਰਾ ਹੈ ਜਾਂ ਜਿਹੜੇ ਪੋਰਟਲਸ ਨੇ, ਉਹਨਾਂ ਦਾ ਕੰਮ ਹੈ ਕਿ ਸੱਚਾਈ ਪਬਲਿਕ ਦੇ ਸਾਹਮਣੇ ਲਿਆਉਣੀ।
ਜੀ।
ਇੱਕ ਬੜਾ ਵੱਡਾ ਇੰਪੋਰਟੈਂਟ ਰੋਲ ਹੈ। ਦੇਖੋ ਨਾ, ਇੱਥੇ ਬੈਠਾ ਕੋਈ ਬੰਦੇ ਨੂੰ ਪਤਾ ਨਹੀਂ ਕਿ ਬਠਿੰਡੇ ਵਿੱਚ ਕੀ ਹੋ ਰਿਹਾ ਹੈ ਜਾਂ ਮਾਨਸੇ ਵਿੱਚ ਕੀ ਹੋ ਰਿਹਾ ਹੈ ਜਾਂ ਕਿੱਥੇ ਕੀ ਹੋ ਰਿਹਾ।
ਜੀ।
ਤਾਂ ਇਹ ਜਰਨਲਿਸਟ ਦਾ ਡਿਊਟੀ ਹੈ ਜਾਂ ਕੰਮ ਹੈ ਕਿ ਜਿਹੜੀ ਉੱਥੇ ਜਿਹੜੀ ਸੱਚਾਈ, ਉੱਥੇ ਦੀ ਜਿਹੜੀ ਹਕੀਕਤ ਹੈ, ਉਹਨੂੰ ਸਾਹਮਣੇ ਲਿਆਉਣਾ। ਤੇ ਜੇ ਇਹ ਜਰਨਲਿਸਟ ਜਾਂ ਜਿਹੜੇ ਅਦਾਰੇ ਨੇ ਇਸ ਕੰਮ ਲਈ ਫੇਲ ਹੁੰਦੇ ਨੇ, ਤਾਂ ਮੇਰੇ ਵਿਚਾਰ ਨਾਲ ਚਾਹੇ ਉਹ ਲਾਲਚ ਕਰਕੇ ਹੁੰਦੇ ਨੇ, ਚਾਹੇ ਕਿਸੇ ਕਰਕੇ ਹੁੰਦੇ ਨੇ, ਇੱਕ ਬੜੀ ਮੰਦਭਾਗੀ ਤੇ ਇੱਕ ਡੈਮੋਕ੍ਰੇਸੀ ਨੂੰ ਬਹੁਤ ਵੱਡੀ ਸੱਟ ਲਾਉਣ ਵਾਲੀ ਗੱਲ ਹੈ ਮੇਰੇ ਵਿਚਾਰ ਨਾਲ।
ਹੂੰ ਜੀ।
ਤੇ ਜਿਹੜੇ ਕੋਈ ਚਾਰ ਪੰਜ ਜਿਹੜੇ ਇੰਡੀਪੈਂਡੈਂਟ ਨੇ, ਜਿਹੜੇ ਕਿ ਗਵਰਨਮੈਂਟ ਤੋਂ ਜਿਹੜੇ ਲੋਭ 'ਚ ਨਹੀਂ ਆਉਂਦੇ ਜਾਂ ਗਵਰਨਮੈਂਟ ਦੇ ਜਿਹੜਾ ਜਿਹੜੇ ਦਿੰਦੇ ਨੇ ਲਿਊਰਮੈਂਟ ਦਿੰਦੇ ਨੇ, ਲਾਲਚ ਦਿੰਦੇ ਨੇ, ਉਹ ਨਹੀਂ ਐਕਸੈਪਟ ਕਰਦੇ ਤੇ ਉਹ ਇੰਡੀਪੈਂਡੈਂਟ ਇਲੈਕਟ ਕਰਦੇ ਨੇ, ਤੇ ਜੇ ਉਹਨਾਂ ਨੂੰ ਇਸ ਤਰ੍ਹਾਂ ਦਬਾਇਆ ਜਾਵੇ ਤੇ ਇੱਕ ਡੈਮੋਕ੍ਰੇਟਿਕ ਕੰਟਰੀ ਵਾਸਤੇ ਬਹੁਤ ਹੀ ਮੰਦਭਾਗੀ ਗੱਲ ਹੈ।
ਹਾਂਜੀ, ਲਾਲਚ ਨਹੀਂ, ਹਾਂਜੀ ਹਾਂਜੀ, ਲਿਊਰਮੈਂਟ, ਹਾਂਜੀ ਹਾਂਜੀ।
ਇਹ ਡੈਮੋਕ੍ਰੇਸੀ ਨੂੰ ਘਾਣ ਹੈ, ਇਹ ਕਨਸਟੀਟਿਊਸ਼ਨ ਨੂੰ ਘਾਣ ਹੈ, ਕਨਸਟੀਟਿਊਸ਼ਨ ਦੀ ਵਾਇਓਲੇਸ਼ਨ ਹੈ। ਇੱਕ right of freedom of speech ਜਿਹੜਾ ਇੱਕ ਬੜਾ ਫੰਡਾਮੈਂਟਲ ਮੰਨਿਆ ਗਿਆ ਹੈ ਕਨਸਟੀਟਿਊਸ਼ਨ ਦੇ ਵਿੱਚ, ਉਹਨੂੰ ਇੱਕ ਇਹ ਰੋਕ ਲਾਉਣ ਦੀ ਮੇਰੇ ਮੇਰੇ ਵਿਚਾਰ ਨਾਲ ਇਹ ਏਮ ਹੈ ਉਹਦਾ।
ਤੇ ਤੁਸੀਂ ਕੀ ਸਮਝਦੇ ਹੋ, ਹੁਣ ਇਹ ਤਾਂ ਛੋਟੇ ਮਤਲਬ ਕਿ ਕੰਪੈਰੀਟਿਵਲੀ ਇੰਡੀਪੈਂਡੈਂਟ ਜਰਨਲਿਸਟ ਨੇ ਜਿਨ੍ਹਾਂ ਤੇ ਕਾਰਵਾਈਆਂ ਹੋਈਆਂ ਨੇ। ਇਸ ਦੇ ਨਾਲ ਹੀ ਅਸੀਂ ਦੇਖਿਆ ਪਹਿਲਾਂ ਅਜੀਤ ਵਰਗਾ ਜਿਹੜਾ ਪੇਪਰ ਸੀਗਾ, ਉਹਨਾਂ ਦੇ ਵੀ ਇੱਕ ਇਸ਼ੂ ਪੰਜਾਬ ਗਵਰਨਮੈਂਟ ਨਾਲ ਹੋਇਆ, ਹੁਣ ਉਹ ਸੈਟਲ ਹੋ ਗਿਆ। ਉਸ ਤੋਂ ਬਾਅਦ ਹੁਣ ਅਸੀਂ ਦੇਖ ਰਹੇ ਹਾਂ ਪੰਜਾਬ ਕੇਸਰੀ ਵਰਗਾ ਜਿਹੜਾ ਗਰੁੱਪ ਹੈ, ਉਹਦੇ ਨਾਲ ਇੱਕ ਇਸ਼ੂ ਚੱਲਿਆ ਤੇ ਉਹ ਹੁਣ ਸੁਪਰੀਮ ਕੋਰਟ ਗਏ ਨੇ, ਉਹਨਾਂ ਨੂੰ ਉੱਥੋਂ ਰਿਲੀਫ ਮਿਲੀ ਹੈ। ਤਾਂ ਇੱਕ ਜਿਹੜੇ ਵੱਡੇ ਅਦਾਰੇ ਨੇ ਉਹਨਾਂ ਦੇ ਉੱਤੇ ਵੀ, ਉਹ ਵੀ ਜਾਂ ਤਾਂ ਗਵਰਨਮੈਂਟ ਦੀ ਲਾਈਨ ਹੀ ਟੋ ਕਰ ਰਹੇ ਨੇ, ਜਿਹੜਾ ਨਹੀਂ ਕਰ ਰਿਹਾ ਉਹਨੂੰ ਵੀ ਉਹ ਇਸ ਕਿਸਮ ਦਾ ਸੇਕ ਸਹਿਣਾ ਪੈ ਰਿਹਾ।
ਤੁਸੀਂ ਬੜਾ ਅੱਛਾ ਦੱਸਿਆ ਕਿ ਇਸ ਪੰਜਾਬ ਕੇਸਰੀ ਵਾਲਾ ਜਿਹੜਾ ਇਸ਼ੂ ਹੈ, ਮੈਂ ਥੋੜ੍ਹਾ ਜਿਹਾ ਸਟੱਡੀ ਕੀਤਾ ਉਸ ਨੂੰ।
ਹਾਂਜੀ।
ਉਹ ਸੁਪਰੀਮ ਕੋਰਟ 'ਚ ਉਹਦੇ 'ਚ ਉਹਨਾਂ ਦੀ ਐਲੀਗੇਸ਼ਨ ਹੈ ਕਿ ਸਿਰਫ ਉਹਨਾਂ ਨੇ ਇੱਕ ਕੋਈ ਆਰਟੀਕਲ ਛਾਪਿਆ ਹੈ, ਚਾਹੇ ਉਹ ਕੇਜਰੀਵਾਲ ਦੇ ਖਿਲਾਫ ਹੈ ਜਾਂ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਹੈ, ਉਹਦੇ ਕਰਕੇ ਉਹਦੇ ਤੇ ਇੰਨਾ ਐਕਸ਼ਨ ਹੋਇਆ।
ਹੂੰ ਹੂੰ
ਪੰਜਾਬ ਕੇਸਰੀ ਇੱਕ ਐਸਾ ਪੇਪਰ ਹੈ ਜਿਹੜਾ ਬਹੁਤ ਪ੍ਰਚਲਿਤ ਹੈ, ਕਾਫੀ ਦੇਰ ਤੋਂ ਚੱਲ ਰਿਹਾ ਇੱਥੇ।
ਜੀ ਹੂੰ ਹੂੰ
ਉਹ ਨੈਸ਼ਨਲ ਲੈਵਲ ਤੇ ਵੀ ਰਿਪੋਰਟ ਕਰਦਾ ਹੈ ਤੇ ਇੱਥੇ ਵੀ ਰਿਪੋਰਟ ਕਰਦਾ। ਤੇ ਮੇਰੇ ਵਿਚਾਰ ਨਾਲ ਜਦੋਂ ਹਾਈ ਕੋਰਟ ਦੇ ਵਿੱਚ ਗਏ ਨੇ, ਹਾਈ ਕੋਰਟ ਨੇ fail failed in its duty, ਉਹਨਾਂ ਨੂੰ ਜਿਹੜਾ ਇੰਟਰਮ ਰਿਲੀਫ ਨਹੀਂ ਦਿੱਤਾ ਔਰ ਸੁਪਰੀਮ ਕੋਰਟ ਨੇ ਉਹ ਕਰੈਕਸ਼ਨ ਕੀਤੀ।
ਜੀ। ਹੂੰ
ਜਦੋਂ ਉਹਨਾਂ ਨੂੰ ਇੰਟਰਮ ਰਿਲੀਫ ਨਹੀਂ ਮਿਲਿਆ ਤੇ ਉਹਨਾਂ ਦਾ ਜਿਹੜਾ ਪੇਪਰ ਬੰਦ ਕਰਨ ਦਾ ਜਿਹੜਾ ਆਰਡਰ ਹੋਇਆ ਸੀ, ਉਹਦਾ ਜਿਹੜਾ ਬਹਾਨਾ ਬਣਾਇਆ ਗਿਆ ਕਿ ਪੋਲਿਊਸ਼ਨ ਦਾ ਇਸ਼ੂ ਬਣਾ ਕੇ ਜਿਹੜਾ ਕੀਤਾ ਗਿਆ, ਉਹ ਉਹ ਜਿਹੜਾ ਨਾ ਇੱਕ ਇਹ ਸ਼ਰੇਆਮ ਧੱਕੇਬਾਜ਼ੀ ਨਜ਼ਰ ਆਉਂਦੀ ਹੈ।
ਹੂੰ
ਗਵਰਨਮੈਂਟ ਨੂੰ ਇਹ ਰਿਅਲਾਈਜ਼ ਕਰਨਾ ਚਾਹੀਦਾ, ਇਹ ਪਾਰਟੀ ਸਦਾ ਤੇ ਪਾਵਰ 'ਚ ਰਹਿਣੀ ਨਹੀਂ।
ਜੀ।
ਇਹਨਾਂ ਨੇ ਕਿਸ ਏਮ ਨਾਲ ਆਏ ਸੀ ਤੇ ਕਿਸ ਏਮ ਨਾਲ ਐਕਟ ਕਰ ਰਹੇ ਨੇ।
ਹੂੰ
ਦੇ ਮਸਟ ਆਪਣਾ ਆਪਣੇ ਆਪ ਨੂੰ ਇਹਨਾਂ ਨੂੰ ਸੈਲਫ ਐਗਜ਼ਾਮੀਨੇਸ਼ਨ ਕਰਨਾ ਚਾਹੀਦਾ ਆਪਣਾ ਕਿ ਅਸੀਂ ਕੀ ਕਰ ਰਹੇ ਹਾਂ ਤੇ ਕੀ ਵਾਅਦੇ ਕੀਤੇ ਸੀ ਤੇ ਕੀ ਲੋਕਾਂ ਦੀ ਉਮੀਦਾਂ ਕੀ ਸੀ ਤੇ ਅਸੀਂ ਕਿਸ ਉਮੀਦ ਤੇ ਉਤਰੇ ਹਾਂ।
ਹੂੰ ਹੂੰ
ਸੁਪਰੀਮ ਕੋਰਟ ਨੇ ਰਾਈਟਲੀ ਕਿਹਾ ਉੱਥੇ ਵੀ ਇਹਨੂੰ ਬਿਲਕੁਲ ਬੰਦ ਨਾ ਕਰੋ।
ਹੂੰ ਜੀ ਜੀ
ਉਹਨਾਂ ਨੇ ਆਦੇਸ਼ ਦਿੱਤਾ, ਇੰਟਰਮ ਆਰਡਰ ਦਿੱਤਾ ਜਿਹੜਾ ਸੁਪਰੀਮ ਜਿਹੜਾ ਹਾਈ ਕੋਰਟ ਨੂੰ ਦੇਣਾ ਚਾਹੀਦਾ ਸੀ।
ਹੂੰ
ਜੇ ਤੁਸੀਂ ਦੋ ਦਿਨ ਫੈਸਲਾ ਕਰਨ ਵਾਸਤੇ ਟਾਈਮ ਲੈ ਰਹੇ ਹੋ ਤੇ ਦੋ ਦਿਨ ਤੁਹਾਨੂੰ ਇੰਟਰਮ ਆਰਡਰ ਜ਼ਰੂਰ ਦੇਣਾ ਚਾਹੀਦਾ ਸੀ ਪੰਜਾਬ ਕੇਸਰੀ ਨੂੰ।
ਜੀ ਹੂੰ
ਇਸੇ ਤਰ੍ਹਾਂ ਹੀ ਕੋਈ ਵੀ ਜਿਹੜੇ ਅਦਾਰੇ ਜਿਨ੍ਹਾਂ ਨੂੰ ਇਹ ਬੰਦ ਕੀਤਾ ਜਾ ਰਿਹਾ, ਮੇਰੇ ਵਿਚਾਰ ਨਾਲ ਇੱਕ ਬੜੀ ਮੰਦਭਾਗੀ ਗੱਲ ਹੈ।
ਔਰ ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਵਾਇਓਲੇਟ ਹੋ ਰਹੇ ਨੇ, right of freedom of speech violate ਹੋ ਰਿਹਾ, ਜਿਹੜਾ ਫੰਡਾਮੈਂਟਲ ਰਾਈਟ ਵਾਇਓਲੇਟ ਹੋ ਰਿਹਾ, ਉਹਦੀ ਵਾਇਓਲੇਸ਼ਨ ਦੇ ਅਗੇਂਸਟ ਮੇਰਾ ਖਿਆਲ ਹੈ ਕਿ ਐਪਰੋਪ੍ਰੀਏਟ ਲੀਗਲ ਰੈਮੇਡੀਜ਼ ਅਵੇਲੇਬਲ ਹੈ ਨੇ ਔਰ ਐਕਸਰਸਾਈਜ਼ ਵੀ ਕਰਨੀ ਚਾਹੀਦੀ।
ਹੂੰ ਹੂੰ ਤਾਂ ਇਹਨਾਂ ਕੋਲ ਹੁਣ ਜਿਹੜੇ ਮਤਲਬ ਕਿ ਇੰਡੀਪੈਂਡੈਂਟ ਜਰਨਲਿਸਟ ਨੇ, ਪਹਿਲਾਂ ਇਹ ਅਦਾਰਿਆਂ 'ਚ ਕੰਮ ਕਰਦੇ ਸੀ, ਅਦਾਰਿਆਂ ਨੇ ਜਦੋਂ ਉਹ ਲਾਈਨ ਛੱਡਤੀ ਕ੍ਰਿਟੀਕਲ ਹੋਣ ਦੀ, ਉਹ ਇੰਡੀਪੈਂਡੈਂਟ ਹੋ ਗਏ, ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਯੂਜ਼ ਕੀਤਾ। ਹੁਣ ਉਹਨਾਂ ਤੇ ਆ ਇਦਾਂ ਹੈਮਰ ਹੋ ਰਿਹਾ ਜਦੋਂ ਇੰਡੀਪੈਂਡੈਂਟਲੀ ਕੰਮ ਕਰ ਰਹੇ, ਫਿਰ ਉਹਨਾਂ ਕੋਲ ਰਸਤਾ ਕੀ ਹੈ ਅੱਗੇ?
ਮੈਂ ਤਾਂ ਜਿਹੜਾ ਰਸਤਾ ਦੇਖ ਸਕਦਾ, ਪੁਰਾਣੇ ਜ਼ਮਾਨੇ ਦੀ ਕਹਾਵਤ ਸੀ ਕਿ ਜਦੋਂ ਕੋਈ ਰਸਤਾ ਨਹੀਂ ਸੀ ਰਹਿੰਦਾ, ਕਹਿੰਦੇ ਤੈਨੂੰ ਕੋਰਟ 'ਚ ਦੇਖਾਂਗੇ, ਤੇ ਕੋਰਟ ਦਾ ਰਸਤਾ ਹੀ ਮੈਨੂੰ ਨਜ਼ਰ ਆਉਂਦਾ ਹੈ।
ਹੂੰ
ਪਰ ਕੋਰਟ ਅੱਜ ਕੱਲ੍ਹ ਜਿਹੜਾ ਦੇਖਣ 'ਚ ਮਿਲਿਆ ਹੈ, ਕੋਰਟ ਵੀ ਜਿਹੜਾ ਜਿਹੜਾ ਇੱਕ ਤਰ੍ਹਾਂ ਦਾ ਧੱਕਾ ਹੋ ਰਿਹਾ, ਉਹਦੀ ਬਾਂਹ ਫੜਨ ਤੋਂ ਥੋੜ੍ਹਾ ਜਿਹਾ ਝਿਜਕਦੇ ਨੇ।
ਜੀ।
ਪਤਾ ਨਹੀਂ ਕਿਉਂ ਝਿਜਕਦੇ ਨੇ, ਮੈਨੂੰ ਸਮਝ ਨਹੀਂ ਆਉਂਦੀ।
ਹੂੰ
ਹੋਰ ਤਾਂ ਕੀ ਨਜ਼ਰ ਆਉਂਦਾ ਹੈ? ਕਿਉਂਕਿ ਜਿਹੜੀ ਗੌਰਮੈਂਟ, ਜਿਸ ਤਰ੍ਹਾਂ ਸੈਂਟਰਲ ਗੌਰਮੈਂਟ ਨੇ ਵੀ ਜਿੱਦਾਂ ਸਾਰੇ ਅਦਾਰੇ ਕੰਟਰੋਲ ਕੀਤੇ ਹੋਏ ਨੇ, ਉਹਨਾਂ ਦਾ ਨੈਸ਼ਨਲ ਮੀਡੀਆ ਵੀ ਜਿਹੜਾ ਜਿਹਨੂੰ ਗੋਦੀ ਮੀਡੀਆ ਕਹਿੰਦੇ ਨੇ, ਇਸੇ ਤਰ੍ਹਾਂ ਹੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਇਹਨਾਂ ਨੇ ਇੱਥੇ ਸਾਰਾ ਮੀਡੀਆ ਕੰਟਰੋਲ ਕੀਤਾ ਹੋਇਆ।
ਗੋਦੀ ਮੀਡੀਆ, ਹੂੰ ਕੇਜੀ ਮੀਡੀਆ ਹੋ ਗਿਆ। ਹੂੰ ਜੀ।
ਇਹ ਇੱਕ ਬੜੀ ਮੰਦਭਾਗੀ ਗੱਲ ਹੈ।
ਹੂੰ
ਔਰ ਇਹ ਮੇਰੇ ਵਿਚਾਰ ਨਾਲ ਲਾਲਚ ਤੋਂ ਉੱਠ ਕੇ ਮੀਡੀਆ ਨੂੰ ਜਿਹੜਾ ਨਾ ਉਹਨੂੰ ਖੜੇ ਹੋਣਾ ਚਾਹੀਦਾ, ਉਹਨਾਂ ਨੂੰ ਆਪਣਾ ਇੰਡੀਪੈਂਡੈਂਟ ਹੋਣ ਦੀ ਜਿਹੜੀ ਜਿਹੜੇ ਚਾਰ ਪੰਜ ਜਿਹੜੇ ਇੰਡੀਪੈਂਡੈਂਟ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ।
ਹੂੰ
ਜਿਹੜੇ ਵੱਡੇ ਘਰ ਨੇ ਮੀਡੀਆ ਵਾਲੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਐਕਚੁਅਲੀ ਉਹ ਪਬਲਿਕ ਮੈਂਟ ਵਾਸਤੇ, ਪਬਲਿਕ ਦੀ ਸੇਵਾ ਕਰਨ ਵਾਸਤੇ ਅਦਾਰੇ ਬਣੇ ਨੇ, ਪਬਲਿਕ ਨੂੰ ਅਗਾਹ ਕਰਨ ਵਾਸਤੇ ਕੀ ਤਰੁੱਟੀਆਂ ਨੇ ਗੌਰਮੈਂਟ ਦੀਆਂ, ਤਾਂ ਹੀ ਇੰਪਰੂਵਮੈਂਟ ਹੋ ਸਕਦੀ ਨਾ ਸਿਚੁਏਸ਼ਨ।
ਜੀ।
ਜੇ ਆਪਾਂ ਗੌਰਮੈਂਟ ਦੇ ਨਾਲ ਚੱਲ ਕੇ ਉਹਨਾਂ ਦੀ ਬੱਲੇ ਬੱਲੇ ਕਰੀ ਜਾਵਾਂਗੇ ਤੇ ਸੱਚਾਈ ਨਾ ਗੌਰਮੈਂਟ ਨੂੰ ਪਤਾ ਲੱਗੇਗੀ, ਨਾ ਲੋਕਾਂ ਨੂੰ ਪਤਾ ਲੱਗੇਗੀ। ਇੱਕ ਬੜੀ ਮੰਦਭਾਗੀ ਸਿਚੁਏਸ਼ਨ ਹੋਏਗੀ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਹੁਣ ਇੱਕ ਦੂਜੇ ਪਾਸੇ ਜਿਹੜੇ ਡੀਜੀਪੀ ਪੰਜਾਬ ਨੇ, ਉਹਨਾਂ ਨੇ ਗੈਂਗਸਟਰਾਂ ਦੇ ਉੱਤੇ ਵਾਰ ਵਾਰ ਦਾ ਇੱਕ ਐਲਾਨ ਕੀਤਾ, ਉਹਦੇ ਵਿੱਚ ਉਹ ਨਵੀਆਂ ਚੀਜ਼ਾਂ ਕਹਿ ਰਹੇ ਆ, ਤੇ ਪਿਛਲੇ ਦਿਨਾਂ 'ਚ ਆਪਾਂ ਨੂੰ ਪਤਾ ਕਿ ਕਬੱਡੀ ਪ੍ਰਮੋਟਰ ਦਾ ਜਿਹੜਾ ਕਤਲ ਹੋਇਆ ਸੀਗਾ ਮੋਹਾਲੀ ਦੇ ਵਿੱਚ, ਫਿਰ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਕਤਲ ਹੋਇਆ, ਉਹਨਾਂ ਮਾਮਲਿਆਂ 'ਚ ਦੋ ਮੁਕਾਬਲੇ ਹੋਏ ਨੇ, ਬੰਦੇ ਮਾਰੇ ਗਏ ਨੇ। ਤਾਂ ਹੁਣ ਤੱਕ ਜਿਹੜੀ ਪਾਲਿਸੀ ਹੈ ਗੈਂਗਸਟਰ ਜਾਂ ਕ੍ਰਾਈਮ ਨੂੰ ਡੀਲ ਕਰਨ ਦੀ, ਤੁਸੀਂ ਕਿੱਦਾਂ ਦੇਖਦੇ ਹੋ ਹਿਊਮਨ ਰਾਈਟਸ ਦੇ ਹਵਾਲੇ ਨਾਲ?
ਇਹ ਬਿਲਕੁਲ ਇੱਕ violation of extreme nature of human rights violation ਹੈ।
ਹੂੰ
ਕਿੰਨਾ ਵੀ ਜ਼ੁਲਮ ਕਿਸੇ ਨੇ ਕੀਤਾ ਹੋਵੇ, ਕਿਸੇ ਨੇ ਜੋ ਕੁਝ ਕੀਤਾ, ਕਿਸੇ ਪੁਲਿਸ ਅਧਿਕਾਰੀ ਨੂੰ, ਕਿਸੇ ਪੁਲਿਸ ਅਫਸਰ ਨੂੰ ਕੋਈ ਹੱਕ ਨਹੀਂ ਪਹੁੰਚਦਾ, ਕਿਸੇ ਗਵਰਨਮੈਂਟ ਨੂੰ ਕੋਈ ਹੱਕ ਨਹੀਂ ਪਹੁੰਚਦਾ ਕਿ ਉਹ ਕਾਨੂੰਨ ਆਪਣੇ ਹੱਥ 'ਚ ਲੈ ਕੇ ਉਹਨਾਂ ਨੂੰ ਮੁਕਾਬਲੇ 'ਚ ਮਾਰ ਦੇ।
ਹੂੰ
ਤੁਸੀਂ ਦੇਖੋ ਨਾ, ਜਿਹੜਾ ਇੱਕ ਬੰਦਾ ਇਹ ਫੜ ਕੇ ਲਿਆਏ ਮਹਾਰਾਸ਼ਟਰ 'ਚੋਂ ਸ਼ਾਇਦ, ਔਰ ਉਹਨੂੰ ਲਿਆ ਕੇ ਇਹਨਾਂ ਨੇ ਕਿਹਾ, ਦਿਖਾਇਆ ਕਿੱਦਾਂ ਮਾਰਿਆ ਕਿਤੇ ਜੀ, ਉਹ ਉਹਨਾਂ ਦੇ ਕਬਜ਼ੇ ਵਿੱਚ ਸੀ, ਉੱਥੋਂ ਉਹਨਾਂ ਨੂੰ ਹੱਥਕੜੀ 'ਚ ਲਾਇਆ ਹੋਇਆ ਸੀ, ਲੈ ਕੇ ਜਾ ਰਹੇ ਸੀ, ਹੱਥਕੜੀ ਛੁਡਾ ਕੇ ਭੱਜਣ ਲੱਗਾ, ਗੱਡੀ 'ਚ ਐਕਸੀਡੈਂਟ ਹੋਇਆ।
ਜੀ, ਜੀ।
ਇੰਨੀ ਝੂਠੀ ਕਹਾਣੀ ਬਣਾਉਂਦੇ ਨੇ ਔਰ ਇੰਨਾ ਇੱਕ ਵਾਇਲੇਸ਼ਨ ਆਫ ਹਿਊਮਨ ਰਾਈਟਸ ਹੋ ਗਿਆ।
ਹੂੰ
ਦੂਜੇ ਦਿਨ ਇੱਕ ਬੰਦਾ ਕੋਈ ਕਿਸੇ ਨੂੰ ਕਤਲ ਕੀਤਾ ਹੁੰਦਾ ਇਹਨਾਂ ਨੇ, ਕੋਈ ਮਾਰਿਆ ਹੁੰਦਾ। ਮਤਲਬ ਤੁਸੀਂ ਜੇ ਕਿਸੇ ਨੇ ਕੋਈ ਜ਼ੁਲਮ ਕੀਤਾ ਹੈ ਜਾਂ ਕਿਸੇ ਨੇ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਹਦੇ ਵਾਸਤੇ ਤੁਸੀਂ ਉਹਨੂੰ ਫੜ ਕੇ ਉਹਨੂੰ ਕੋਰਟ ਕਚਹਿਰੀਆਂ ਦਾ ਮਕਸਦ ਨੇ ਉਹਨਾਂ ਨੂੰ ਪਨਿਸ਼ ਕਰਨਾ, ਪੁਲਿਸ ਦਾ ਕੋਈ ਰਾਈਟ ਨਹੀਂ ਹੈ। ਔਰ ਇੰਨੀ ਬੇਬਾਕੀ ਨਾਲ ਕਹਿ ਰਹੇ ਨੇ ਇਹ
ਹੂੰ
ਆਪਣਾ ਸਟੇਟ ਦੇ ਜਿਹੜੇ ਰੂਲਿੰਗ ਪਾਰਟੀ ਦੇ ਮੁਖੀ ਨੇ, ਉਹ ਵੀ ਕਹਿੰਦੇ ਨੇ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ। ਚੀਫ ਮਿਨਿਸਟਰ ਵੀ ਕਹਿੰਦਾ ਗੈਂਗਸਟਰ ਖਤਮ ਕਰ ਦਿਆਂਗੇ, ਡੀਜੀਪੀ ਵੀ ਕਹਿ ਰਿਹਾ। Police is supposed to act independently.
ਹੂੰ
Police ਤਾਂ ਹੁਣ ਸਟੂਜ ਬਣ ਗਈ ਹੈ ਪੋਲੀਟੀਸ਼ੀਅਨਸ ਦੀ, Which is very ਬਹੁਤ।
ਜੀ।
ਤੁਸੀਂ ਦੇਖੋ, ਇੰਗਲੈਂਡ ਦੇ ਵਿੱਚ ਇੱਕ constable has a independent right, ਉਹ ਉਹ ਕਿਸੇ ਦੇ ਕੰਟਰੋਲ 'ਚ ਨਹੀਂ ਹੁੰਦਾ ਉੱਥੇ।
ਜੀ।
ਇੱਥੇ ਤਾਂ ਪੁਲਿਸ ਦੇ ਡੀਜੀਪੀ ਵੀ ਕੰਟਰੋਲ 'ਚ ਨੇ ਔਰ ਜੋ ਗਵਰਨਮੈਂਟ ਕਹਿੰਦੀ ਉਹੀ ਕਰਦੇ ਨੇ, ਇਲੀਗਲ ਕੰਮ ਕਰਦੇ ਨੇ।
ਹੂੰ ਹੂੰ
ਮੈਂ ਇਹ ਮੈਂ ਸਮਝਦਾ ਅੱਜ ਜੋ ਇਲੀਗੈਲਿਟੀ ਹੋ ਰਹੀ ਹੈ, ਇਹ ਸਾਰੇ ਜਿਹੜੇ ਇਹਨਾਂ ਨੂੰ ਅਕਾਊਂਟ ਫੋਰ ਕਰਨਾ ਪਊਗਾ।
ਜੀ।
ਜਿਸ ਤਰ੍ਹਾਂ ਪੁਰਾਣੇ ਸਮੇਂ ਅੱਸੀ ਨੱਬੇ ਦੇ ਦਹਾਕੇ 'ਚ ਜਿਹੜੇ ਸਾਰੇ ਪੁਲਿਸ ਅਫਸਰਾਂ ਨੂੰ ਅੱਜ ਸਜ਼ਾਵਾਂ ਹੋ ਰਹੀਆਂ ਨੇ, ਇਸ ਤਰ੍ਹਾਂ ਹੀ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ।
ਹੂੰ ਜੀ,
ਇਹ ਗੱਲਾਂ ਲੁਕਣੀਆਂ ਨਹੀਂ।
ਤਾਂ ਕ੍ਰਾਈਮ ਫਿਰ ਕਿਵੇਂ ਡੀਲ ਕੀਤਾ ਹੈ? ਕ੍ਰਾਈਮ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਰੁਕਣਾ ਨਹੀਂ ਜੋ ਇਹ ਅਪਰੋਚ?
ਤੁਸੀਂ ਦੇਖੋ, ਕ੍ਰਾਈਮ ਪਹਿਲਾਂ ਕਦੇ ਪੰਜਾਬ 'ਚ ਕ੍ਰਾਈਮ ਰੋਕਿਆ ਨਹੀਂ ਗਿਆ?
ਹੂੰ
ਉਦੋਂ ਕੋਈ ਐਨਕਾਊਂਟਰ ਹੁੰਦੇ ਸੀ?
ਹੂੰ
ਇਹ ਸਿਲਸਿਲਾ ਤਾਂ ਅੱਸੀ ਨੱਬੇ ਦੇ ਦਹਾਕੇ 'ਚ ਸ਼ੁਰੂ ਹੋਇਆ ਨਾ।
ਜੀ ਬਿਲਕੁਲ।
Punjab Police was known as one one of the very efficient police.
ਹੂੰ
Policing ਜਿਹੜੀ ਹੈ ਨਾ, ਉਹ ਕਰਨੀ ਚਾਹੀਦੀ ਹੈ। ਪੁਲਿਸਿੰਗ ਜਿਹੜੀ ਹੈ, ਇਹ ਇਹ ਪੁਲਿਸਿੰਗ 'ਚ ਫੇਲ ਹੋ ਰਹੇ ਨੇ। ਕਿਉਂਕਿ ਫੇਲ ਹੋ ਰਹੇ ਨੇ, ਅੱਜ ਕੱਲ੍ਹ ਹੈ ਕੀ ਹੈ, ਕਿਉਂਕਿ ਇਲੀਗੈਲਿਟੀ ਵੱਲ ਤੁਰੇ ਹੋਏ ਨੇ।
ਹੂੰ
ਉਹ ਤੁਸੀਂ ਇੱਕ ਹਾਦਸਾ ਹੋ ਜਾਂਦਾ, ਹਾਦਸੇ ਦੇ ਬਾਅਦ ਐਕਟ ਕਰਨਾ ਇੱਕ ਡਿਫਰੈਂਟ ਗੱਲ ਹੈ, ਇੱਕ ਹਾਦਸੇ ਨੂੰ ਪਹਿਲਾਂ ਪ੍ਰੀਐਮਪਟ ਕਰਨਾ ਉਹ ਡਿਫਰੈਂਟ ਗੱਲ ਹੈ। ਇੰਟੈਲੀਜੈਂਸ ਇੰਨੀ ਹੋਣੀ ਚਾਹੀਦੀ ਹੈ ਕਿ ਇਹੋ ਜਿਹੇ ਹਾਦਸੇ ਰੋਕੇ ਜਾ ਸਕਣ।
ਹੂੰ
ਤੁਸੀਂ ਦੇਖੋ ਨਾ, ਸ਼ਰੇਆਮ ਹੋ ਰਿਹਾ ਸਭ ਕੁਝ ਵੀ।
ਜੀ।
ਜਿਹੜੇ ਜਿਹਨਾਂ ਨੂੰ ਸੋ ਕਾਲਡ ਗੈਂਗਸਟਰ ਵੀ ਕਹਿੰਦੇ ਨੇ, ਉਹ ਬੜੇ ਬੇਬਾਕੀ ਨਾਲ ਮਾਰ ਕੇ ਜਾਂਦੇ ਨੇ, ਉਹ ਯੂਜ਼ ਕਰਦੇ ਨੇ, ਔਰ ਫਿਰ ਉਦੋਂ ਪੁਲਿਸ ਉੱਥੇ ਹਾਜ਼ਰ ਹੁੰਦੀ ਹੈ।
ਜੀ।
ਇਹਨਾਂ ਨੇ ਕੀ ਪਹਿਲਾਂ ਪਤਾ ਕੀ ਕਰਨਾ, ਉੱਥੇ ਨਹੀਂ ਫੜ ਸਕਦੇ ਬੰਦਿਆਂ ਨੂੰ।
ਹੂੰ
ਜੇ ਜਦੋਂ ਫੜਦੇ ਵੀ ਨੇ, ਪਤਾ ਨਹੀਂ ਕੋਈ ਜੈਨੂਅਨਲੀ ਫੜਦੇ ਨੇ ਕਿ ਕੋਈ ਹੋਰ ਬੰਦਾ ਫੜ ਕੇ ਮਾਰ ਦਿੰਦੇ ਨੇ ਜਸਟ ਟੂ ਕਲੇਮ ਕ੍ਰੈਡਿਟ। ਇਹ ਇੱਕ ਬੜੀ ਮੰਦਭਾਗੀ ਗੱਲ ਹੈ। ਇਹ ਹਿਊਮਨ ਰਾਈਟਸ ਜਿਹੜਾ ਹੈ ਨਾ, ਇਹ ਇੱਕ ਐਸਾ ਵਰਸਟ ਚੈਪਟਰ ਪੰਜਾਬ 'ਚ ਚੱਲ ਰਿਹਾ ਨਾ, ਇਹ ਜਿਹੜਾ ਹੈ ਬਸ ਮੇਰੇ ਵਿਚਾਰ ਨਾਲ ਰੁਕਣਾ ਚਾਹੀਦਾ ਹੈ। ਕੋਈ ਵੀ ਕਿੰਨਾ ਵੱਡਾ ਕ੍ਰਾਈਮ ਕਿਸੇ ਨੇ ਕੀਤਾ ਹੋਵੇ, ਉਹ ਕਿਸੇ ਪੁਲਿਸ ਅਫਸਰ ਨੂੰ ਅਧਿਕਾਰ ਨਹੀਂ ਹੈ ਕਿ ਉਹਨੂੰ ਫੜ ਕੇ ਐਨਕਾਊਂਟਰ 'ਚ ਮਾਰ ਦੇਣ। ਇਹ ਸਾਰੇ ਫੇਕ ਐਨਕਾਊਂਟਰਸ ਨੇ। ਇਹ ਸਾਰੇ ਜੋ ਕੋਈ ਕਰਵਾ ਰਹੇ ਨੇ, ਇਹ ਡੀਜੀਪੀ ਔਰ ਸਾਰੇ ਜਿਹੜੇ ਪੁਲਿਸ ਅਫਸਰ ਇਨਵੋਲਵ ਨੇ, ਉਹਨਾਂ ਨੂੰ ਕਿਸੇ ਦਿਨ ਭੁਗਤਣਾ ਪਊਗਾ।
ਤੇ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਇੱਕ ਤਾਂ ਇਹ ਇਸ ਕਿਸਮ ਦੀ ਜਿਹੜੀ ਪੁਲਿਸਿੰਗ ਹੈ, ਜਿਹੜੀ ਕਿ ਗ੍ਰੇਵ ਹਿਊਮਨ ਰਾਈਟ ਵਾਇਲੇਸ਼ਨ ਤੇ ਖੜੀ ਹੈ, ਤੇ ਇੱਕ ਜਿਹੜੀ ਪ੍ਰੈਸ ਸੈਂਸਰਸ਼ਿਪ ਹੈ, ਇਹ ਆਪਸ 'ਚ ਜੁੜੇ ਹੋਏ ਨੇ?
ਬਿਲਕੁਲ ਜੁੜੇ ਹੋਏ ਨੇ, ਕਿਉਂਕਿ ਪ੍ਰੈਸ ਨੂੰ ਚਾਹੁੰਦੇ ਨੇ ਜਿਹੜੇ ਅਸੀਂ ਗਲਤ ਕੰਮ ਕਰ ਰਹੇ ਨੇ ਉਹ ਨਾ ਆ ਸਕਣ ਸਾਹਮਣੇ, ਉਹਨਾਂ ਨੂੰ ਪਰਦਾ ਪਾਇਆ ਜਾ ਸਕੇ।
ਹੂੰ ਹੂੰ ਹੂੰ
ਕੁਝ ਪੈਸੇ ਦੇ ਕੇ ਰੋਕ ਲਿਆ ਪ੍ਰੈਸ ਨੂੰ। ਅਸਲੀ ਗੱਲ ਹੁਣ ਦੇਖੋ ਨਾ, ਜਦੋਂ ਕਿਸੇ ਦਾ ਘਰ ਢਾਉਂਦੇ ਨੇ ਨਾ, ਸਾਰੀ ਪ੍ਰੈਸ ਲਿਖਦੀ ਹੈ ਕਿ ਨਸ਼ੇ ਦੇ ਵਿਰੁੱਧ ਘਰ ਢਾਹ ਤਾ, ਔਰ ਕਦੀ ਜਾ ਕੇ ਦੇਖਿਆ ਹੈ ਵੀ ਉਹ ਘਰ ਹੈ ਕਿਹਦਾ ਸੀ, ਬਣਿਆ ਕਿਹਦਾ ਸੀ, ਨਸ਼ੇ ਵਾਲਾ ਹੈ ਕਿਸੇ?
ਹੂੰ
ਮੈਂ ਇੱਕ ਪਿੱਛੇ ਦਿਨ ਦੇਖ ਰਿਹਾ ਸੀਗਾ, ਇੱਕ ਬੜੀ ਮ- ਮਾਸੂਮ ਜਿਹੀ ਜਨਾਨੀ ਦਾ ਕੱਚੀ ਕੰਧ ਸੀ ਜਿਹੜੀ ਢਾਹ ਕੇ ਢਾਹ ਰਹੇ ਸੀ ਔਰ ਉੱਥੇ ਲੋਕੀ ਇਕੱਠੇ ਹੋਏ, ਜਿਹੜੇ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਇਹ ਵੇਚਦੇ ਨੇ ਨਸ਼ਾ?
ਜੀ,
ਉਹ ਸਾਰਿਆਂ ਨੇ ਕਿਹਾ ਜੀ ਇਹ ਨਸ਼ਾ ਨੁਸ਼ਾ ਕੋਈ ਨਹੀਂ ਵੇਚਦੇ ਸੀ, ਸਿਰਫ ਇੱਕ ਇਹਨਾਂ ਦਾ ਘਰ ਦਾ ਬੰਦਾ ਹੈ ਜਿਹੜਾ ਨਸ਼ਾ ਖਾਂਦਾ ਸੀ, ਉਸ ਕਰਕੇ ਉਹਦੇ ਜਾ ਕੇ ਕੱਚੀ ਕੰਧ ਵਿਚਾਰੇ ਮਾਸੂਮ ਬੰਦੇ ਦੀ ਢਾਹ ਕੇ ਆ ਗਏ ਜਾਂ ਲੇਡੀ ਦੀ।
ਹੂੰ
ਇਹ ਇਹਨਾਂ ਦੀ ਕਾਰਗੁਜ਼ਾਰੀ ਹੈ। ਜਿਹੜੇ ਐਕਚੁਅਲੀ ਨਸ਼ੇ ਦੇ ਜਿਹੜੇ ਤਸਕਰ ਨੇ, ਜਿਹੜੇ ਐਕਚੁਅਲੀ ਕੈਰੀਅਰ ਹੀ ਇਹਨਾਂ ਨੇ ਫੜੇ ਨੇ ਨਾ, ਕੋਈ ਬੰਦਾ ਫੜਿਆ ਜਦੋਂ ਕਿ ਵੀ ਇਹ ਐਕਚੁਅਲੀ ਪ੍ਰੋਕਿਉਰ ਕਰਕੇ ਅੱਗੇ ਕੈਰੀਅਰ ਨੂੰ ਦਿੰਦਾ? ਕੋਈ ਇੱਕ ਬੰਦਾ ਦਿਖਾ ਦੇਣ ਮੈਨੂੰ।
ਹੂੰ
ਇਹਨਾਂ ਦੀ ਅਚੀਵਮੈਂਟ ਨਿਲ ਹੈ। ਜਿਹੜੇ ਕਹਿੰਦੇ ਅਸੀਂ ਫਸਟ ਪੜਾਅ ਅਚੀਵ ਕਰ ਲਿਆ ਤੇ ਸੈਕੰਡ ਪੜਾਅ ਚੱਲ ਪਏ, ਇਹਨਾਂ ਨੇ ਕੁਝ ਨਹੀਂ ਕੀਤਾ। ਇਹ ਪ੍ਰੋਪੇਗੈਂਡੇ ਦੀ ਸਰਕਾਰ ਹੈ, ਇਹਨਾਂ ਨੇ ਨਾ ਕੁਝ ਅਚੀਵਮੈਂਟ ਹੈ।
ਹੂੰ
ਇਹਨਾਂ ਨੂੰ ਪਤਾ ਲੱਗੇਗਾ ਜਦੋਂ ਹੁਣ ਵੋਟਾਂ ਪਈਆਂ ਤੇ ਧੱਕੇ ਨਾਲ ਵੋਟਾਂ ਹੁਣ ਤਾਂ ਜਿੱਤ ਲਈ ਇਹਨਾਂ ਨੇ।
ਤੇ ਹੂੰ ਹੂੰ
ਆ ਜਿਹੜੀ ਹੈ ਇਹਦੇ 'ਚ ਵੀ ਇਹਨਾਂ ਨੇ ਕੋਈ ਖਾਸ ਨਹੀਂ ਜਿੱਤਿਆ, ਮਤਲਬ ਇਹ ਐਸੀ ਕੋਈ ਜਿੱਤ ਨਹੀਂ ਹੈ ਕਿ ਜਿਹੜੀ ਬੜੀ ਵਨ ਸਾਈਡਡ ਹੈ, ਜਿੱਦਾਂ ਕਿ ਇਹਨਾਂ ਲੋਕਾਂ ਨੇ ਬੜਾ ਪਿਆਰ ਹੈ।
ਜੀ। ਹੂੰ ਜੀ।
ਇਹ ਧੱਕੇ ਨਾਲ ਜਿੱਤਿਆ ਔਰ ਇਹਨਾਂ ਨੂੰ ਪਤਾ ਲੱਗੇਗਾ ਕਿ ਜਦੋਂ ਇਹਨਾਂ ਨੂੰ ਜਾਣਾ ਪਏਗਾ, ਜਦੋਂ ਐਕਚੁਅਲੀ ਆਪਣੀ ਕਾਰਗੁਜ਼ਾਰੀ ਤੇ ਜਾਣਾ ਪਿਆ ਇਹਨਾਂ।
ਤਾਂ ਜ਼ੁਬਾਨਬੰਦੀ ਦਾ ਤੁਹਾਨੂੰ ਮਨੋਰਥ ਕੀ ਲੱਗਦਾ ਵੀ ਇਹ ਜ਼ੁਬਾਨਬੰਦੀ ਦਾ ਕੀ ਮਨੋਰਥ ਕੀ ਹੈ ਫਿਰ?
ਜ਼ੁਬਾਨਬੰਦੀ ਦਾ ਮਨੋਰਥ ਇਹੀ ਹੈ ਕਿ ਸੱਚਾਈ ਸਾਹਮਣੇ ਨਾ ਆ ਸਕੇ।
ਹੂੰ ਠੀਕ ਹੈ ਜੀ।
ਮੇਰੇ ਵਿਚਾਰ ਨਾਲ ਤਾਂ ਇਹੀ ਗੱਲ ਹੈ। ਉਹ ਸੱਚਾਈ ਕਿਸ ਤਰ੍ਹਾਂ ਰੋਕੀ ਜਾ ਸਕਦੀ ਹੈ? ਕਿਸੇ ਨੂੰ ਪੈਸੇ ਦੇ ਕੇ ਰੋਕ ਲਓ, ਕਿਸੇ ਨੂੰ ਉਸ ਤਰ੍ਹਾਂ ਜਿਹੜਾ ਨਹੀਂ ਮੰਨਦਾ ਪੈਸੇ ਨਾਲ, ਜਿਹੜਾ ਆਪਣਾ ਇੰਡੀਪੈਂਡੈਂਟ ਹੈ ਉਹਨੂੰ ਵੈਸੇ ਧੱਕੇ ਨਾਲ ਰੋਕ ਲਓ।
ਹੂੰ ਤਾਂ ਲਾਸਟ ਤੇ ਮੈਂ ਇਹ ਪੁੱਛਣਾ ਚਾਹੂੰਗਾ, ਤੁਸੀਂ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੂੰ ਹੁਣ ਹੈੱਡ ਕਰ ਰਹੇ ਹੋ, ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੂੰ, ਜਦੋਂ ਪੱਤਰਕਾਰਾਂ ਦੀ ਜ਼ੁਬਾਨਬੰਦੀ ਹੋ ਰਹੀ ਹੈ, ਇਨਕਾਊਂਟਰਸ ਹੋ ਰਹੇ ਨੇ, ਤਾਂ ਜਿਹੜੇ ਤੁਹਾਡੇ ਵਰਗੀਆਂ ਆਰਗੇਨਾਈਜੇਸ਼ਨਸ ਨੇ, ਤੁਸੀਂ ਉਹਦਾ ਰੋਲ ਕੀ ਮਿੱਥਦੇ ਹੋ?
ਦੇਖੋ, ਮੈਂ ਬੜਾ ਬੜਾ ਪਸ਼ੇਮਾਨ ਹਾਂ, ਮੈਂ ਵਰੀਡ ਹਾਂ ਜਿਹੜੀ ਪੰਜਾਬ ਦੀ ਐਸੀ ਸਿਚੁਏਸ਼ਨ ਹੈ ਨਾ, ਐਜ਼ ਏ ਹਿਊਮਨ ਰਾਈਟ ਦਾ ਅਦਾਰੇ ਨੂੰ ਜਿਹੜਾ ਅਸੀਂ ਦੇਖ ਰਹੇ ਹਾਂ ਉਹਦੇ ਕਰਕੇ।
ਜੀ। ਹੂੰ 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 ਜੀ।
ਤੁਸੀਂ ਦੇਖੋ, ਅੱਜ ਤੁਸੀਂ ਇੱਕ ਖਬਰ ਪੜ੍ਹੀ ਹੋਏਗੀ ਕਿ ਇੱਥੇ ਪੰਜਾਹ ਗਾਵਾਂ ਜਿਹੜੀਆਂ ਗਊਸ਼ਾਲਾ 'ਚ ਮਰ ਗਈਆਂ, ਉਹਦੀ ਤੇ ਹਾਈ ਕੋਰਟ ਸੋ ਨੋਟਿਸ ਲੈ ਲੈਂਦਾ, ਤੇ ਜਦੋਂ ਬੰਦੇ ਮਾਰੇ ਜਾਂਦੇ ਨੇ ਇਲੀਗਲੀ, ਉਹ ਕਿਸੇ ਹਾਈ ਕੋਰਟ ਨੂੰ ਨਜ਼ਰ ਨਹੀਂ ਆਉਂਦਾ।
ਹੂੰ ਹੂੰ
ਗਾਵਾਂ ਦਾ ਮਰਨਾ ਕਿਸੇ ਨੈਗਲੀਜੈਂਸ ਕਰਕੇ, ਉਹ ਤਾਂ ਬੜਾ ਵੱਡਾ ਇਸ਼ੂ ਹੈ ਕਿ ਹਾਈ ਕੋਰਟ ਵਾਸਤੇ ਕਿ ਉਹ ਸੋ ਮੋਟੋ ਨੋਟਿਸ ਲੈ ਕੇ ਉਹ ਕਹਿਣਗੇ ਵੀ ਇਹ ਕਿੱਦਾਂ ਗਾਵਾਂ ਮਰ ਗਈਆਂ।
ਹੂੰ ਹੂੰ
ਪਰ ਬੰਦੇ ਜਿਸ ਤਰ੍ਹਾਂ ਮਾਰੇ ਜਾ ਰਹੇ ਨੇ ਪੁਲਿਸ ਨੇ, ਜਿਹੜੇ ਜਾਨਵਰਾਂ ਨੂੰ ਵੀ ਬਦਤਰ ਤਰੀਕੇ ਨਾਲ ਮਾਰੇ ਜਾ ਰਹੇ ਨੇ, ਉਹਦੇ ਵਾਸਤੇ ਕਿਸੇ ਹਾਈ ਕੋਰਟ ਦੇ ਜੱਜ ਵਾਸਤੇ ਜਾਂ ਕਿਸੇ ਹਾਈ ਕੋਰਟ ਦੇ ਅਦਾਰੇ ਵਾਸਤੇ ਜਾਂ ਕਿਸੇ ਸੁਪਰੀਮ ਕੋਰਟ ਦੇ ਅਦਾਰੇ ਵਾਸਤੇ ਕੋਈ ਸੋ ਮੋਟੋ ਨੋਟਿਸ ਲੈਣਾ ਬਣਦਾ ਨਹੀਂ।
ਹੂੰ
ਮਤਲਬ ਜਿਹੜੇ ਇਹ ਇੰਨੇ ਬੇਬਾਕੀ ਨਾਲ ਮਾਰੇ ਜਾ ਰਹੇ ਨੇ, ਇਹ ਉਹ ਪਿੱਛੇ ਤੁਸੀਂ ਉਹ ਦੇਖਿਆ ਸੀ ਜਿਹੜਾ ਐਸਐਸਪੀ ਪਟਿਆਲੇ ਦਾ ਜਿਹੜਾ ਵਾਇਰਲ ਹੋਇਆ ਸੀ ਵੀਡੀਓ, ਐਸੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਇਹ ਨਜ਼ਰ ਨਹੀਂ ਆ ਰਹੀਆਂ ਕੋਰਟ ਨੂੰ, ਇਹ ਨਜ਼ਰ ਨਹੀਂ ਆ ਰਹੀਆਂ ਹਾਈ ਕੋਰਟ ਨੂੰ।
ਹਾਂਜੀ ਹਾਂਜੀ ਕਰਨ, ਹਾਂਜੀ ਹਾਂਜੀ ਹਾਂਜੀ। ਹੂੰ ਜੀ।
ਸਾਡੀ ਜਿਹੜੀ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਨੇ, ਇਹ ਤਾਂ ਇੱਕ ਪ੍ਰੈਸ਼ਰ ਗਰੁੱਪ ਹੀ ਹੈ।
ਹੂੰ। ਜੀ।
ਉਸ ਤੋਂ ਜ਼ਿਆਦਾ ਸਾਡੇ ਕੋਲ ਸਾਡੇ ਕੋਲ ਪਾਵਰ ਕੋਈ ਨਹੀਂ। ਹਿਊਮਨ ਰਾਈਟ ਆਰਗੇਨਾਈਜੇਸ਼ਨ ਹੈ, ਹਿਊਮਨ ਰਾਈਟ ਕਮਿਸ਼ਨ ਬਣਿਆ ਹੋਇਆ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਹਿਊਮਨ ਰਾਈਟ ਵਾਇਓਲੇਸ਼ਨ ਹੋ ਰਹੀ ਹੈ, ਲੋਕਾਂ ਦੀ ਘਰ ਢਾਏ ਜਾ ਰਹੇ ਨੇ, ਲੋਕੀ ਮਾਰੇ ਜਾ ਰਹੇ ਨੇ।
ਹੂੰ।
ਕਾਹਦੇ ਵਾਸਤੇ ਨੇ ਉਹ?
ਹੂੰ।
ਉਹ ਸਿਰਫ ਗਵਰਨਮੈਂਟ ਦੇ ਪੱਖ ਭਰ ਰਹੇ ਨੇ।
ਹੂੰ।
ਮੇਰੇ ਵਿਚਾਰ ਨਾਲ ਗਾਵਾਂ ਦਾ ਮਰਨਾ ਇੰਨਾ ਇੰਪੋਰਟੈਂਟ ਨਹੀਂ ਹੈ ਜਿੰਨਾ ਇੱਕ ਇਨਸਾਨ ਦਾ ਮਰਨਾ ਹੈ।
ਜੀ।
ਹਿਊਮਨ ਲਾਈਫ ਜਿਹੜੀ ਹੈ ਮੱਚ ਮੋਰ। ਮੈਂ ਇਹ ਨਹੀਂ ਸਮਝਦਾ ਕਿ ਜਿਹੜਾ ਐਨੀਮਲ ਦੀ ਜੇ ਕੋਈ ਹੈਗੀ, ਉਹਦੀ ਕਰੂਅਲਟੀ ਨਹੀਂ ਹੈ, ਉਹ ਨੈਗਲੀਜੈਂਸ ਹੈ।
ਹੂੰ। ਹੂੰ।
ਇੱਥੇ ਕਰੂਅਲਟੀ ਹੋ ਰਹੀ ਹੈ, ਫਿਰ ਨਹੀਂ ਕੋਈ ਨੋਟਿਸ ਲਿਆ ਜਾ ਰਿਹਾ, ਨਾ ਹਿਊਮਨ ਰਾਈਟ ਕਹਿ ਰਿਹਾ, ਨਾ ਹਾਈ ਕੋਰਟ ਕਹਿ ਰਿਹਾ, ਨਾ ਸੁਪਰੀਮ ਕੋਰਟ ਕਹਿ ਰਿਹਾ।
ਹੂੰ।
ਕਿੱਥੇ ਜਾਵਾਂਗੇ ਆਪਾਂ, ਮੈਨੂੰ ਸਮਝ ਨਹੀਂ ਆਉਂਦੀ।
ਜੀ, thank you ਜੀ ਬਹੁਤ ਬਹੁਤ। ਇਹ ਸਨ ਜਸਟਿਸ ਰਣਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਜੋ ਪ੍ਰੈਸ ਸੈਂਸਰਸ਼ਿਪ ਚੱਲ ਰਹੀ ਹੈ ਡਿਜੀਟਲ ਮੀਡੀਆ ਦੇ ਵਿੱਚ ਤੇ ਜੋ ਹਿਊਮਨ ਰਾਈਟ ਵਾਇਲੇਸ਼ਨਸ ਪੁਲਿਸਿੰਗ ਦੇ ਨਾਲ ਪੰਜਾਬ 'ਚ ਹੋ ਰਹੀਆਂ ਨੇ, ਉਸ ਬਾਬਤ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।